ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਨਮੁਖ ਇੱਕ ਇਹੋ ਜਿਹੀ ਇਨਕਲਾਬੀ ਸ਼ਖਸੀਅਤ ਆ, ਜਿਹਨੇ ਦੋ ਇਨਕਲਾਬੀ ਘੋਲਾਂ ਦੇ ਵਿੱਚੋਂ ਦੀ ਲੰਘ ਕੇ ਅੱਜ ਬਜ਼ੁਰਗ ਹੁੰਦਿਆਂ ਵੀ ਇੱਕ ਬੜੀ ਵੱਡੀ ਲੜਾਈ ਲੜ ਰਹੇ ਆ। ਮੈਂ ਉਹਨਾਂ ਦੇ ਇੰਟਰੋਡਕਸ਼ਨ ਲਈ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸਣ ਲੱਗਾ ਵਾਂ ਕਿ ਅੱਜ ਤੋਂ ਸਾਰੇ ਇੰਟਰਨੈਸ਼ਨਲ ਅਖਬਾਰਾਂ ਦੇ ਵਿੱਚ ਆ ਵੇਖ ਰਹੇ ਜੇ ਕਿ ਅਮਰੀਕਾ ਇਨ ਡਿਕਲਾਈਨ, ਅਮਰੀਕਾ ਥੱਲੇ ਜਾ ਰਿਹਾ। ਅਮਰੀਕਾ ਦੇ ਆਖੇ ਨਾ ਇਜ਼ਰਾਈਲ ਲੱਗਦਾ, ਨਾ ਫਲਸਤੀਨ ਲੱਗਦਾ, ਨਾ ਰੂਸ ਲੱਗਦਾ, ਨਾ ਪਾਕਿਸਤਾਨ ਲੱਗਦਾ। ਪਰ ਅੱਜ ਤੋਂ ਕਰੀਬ ਚਾਲੀ ਪੰਤਾਲੀ ਸਾਲ ਪਹਿਲਾਂ ਉੱਨੀ ਸੌ ਬਿਆਸੀ ਤਿਰਾਸੀ ਦੇ ਵਿੱਚ ਇੱਕ ਰੇਮੰਡ ਲੋਟਾ ਦੀ ਕਿਤਾਬ ਸੀ ਫਰੈਂਕ ਸ਼ੈਨਨ ਦੇ ਨਾਲ, ਸ਼ਿਕਾਗੋ ਤੋਂ ਛਪੀ, ਅਮਰੀਕਾ ਇਨ ਡਿਕਲਾਈਨ। ਉਹ ਕਿਤਾਬ ਨੂੰ ਹਿੰਦੁਸਤਾਨੀ ਸਬ ਕੰਟੀਨੈਂਟ ਦੇ ਵਿੱਚ ਇੰਟਰੋਡਿਊਸ ਕਰਾਉਣ ਵਾਲੇ ਉਹ ਸਰਦਾਰ ਅਜਮੇਰ ਸਿੰਘ ਜੀ ਸੀ, ਤੇ ਇਹਨਾਂ ਨੇ ਉਹ ਕਿਤਾਬ ਨੂੰ ਅਮਰੀਕਾ ਤੋਂ ਇੰਪੋਰਟ ਕੀਤਾ ਤੇ ਲੋਕਾਂ ਦੇ ਵਿੱਚ ਵੰਡਿਆ, ਪ੍ਰਚਾਰਿਆ। ਪਰੰਤੂ ਇਹਦੇ ਨਾਲ ਹੀ ਇੱਕ ਦੂਸਰਾ ਪਹਿਲੂ ਆ, ਉਹ ਐਨਾਲਿਸਿਸ ਜਿਹੜੇ ਆ ਚਾਲੀ ਚਾਲੀ ਸਾਲ ਬਾਅਦ ਸਹੀ ਹੋ ਰਹੇ ਆ, ਤੇ ਸਰਦਾਰ ਅਜਮੇਰ ਸਿੰਘ ਹੋਣਾਂ ਨੇ ਉਹ ਇੰਟਰੋਡਿਊਸ ਕੀਤੇ। ਇਸ ਤੋਂ ਇਲਾਵਾ ਜਿਹੜੀ ਇਹਨਾਂ ਨੇ ਪਹਿ ਆਪਣੀ ਸਵੈ ਜੀਵਨੀ ਲਿਖੀ ਆ, ਉਹਦੇ 'ਚ ਜਿਹੜੀ ਪਹਿਲੀ ਲਹਿਰ ਨਕਸਲੀ ਲਹਿਰ ਦਾ ਹਾਲ ਤੇ ਦੂਸਰੀ ਖਾੜਕੂ ਲਹਿਰ ਸ ਬਾਬਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਾ ਦੀ ਅਗਵਾਈ 'ਚ ਜਿਹੜੀ ਲੜੀ ਗਈ ਇਸ ਧਰਤੀ ਤੇ, ਉਹਨਾਂ ਦੋਵਾਂ ਦੇ ਵੇਰਵੇ ਬਹੁਤ ਨਿਰਪੱਖ ਢੰਗ ਨਾਲ ਇਤਿਹਾਸਕ ਦ੍ਰਿਸ਼ਟੀਕੋਣ ਤੋਂ ਦਿੱਤੇ ਆ। ਤੇ ਮੈਂ ਉਹਨਾਂ ਦੇ ਪ੍ਰਭਾਵ ਬਾਰੇ ਵੀ ਇੱਕ ਗੱਲ ਕਰਨ ਲੱਗਾ ਵੀ ਸਰਦਾਰ ਅਜਮੇਰ ਸਿੰਘ ਹੋਣਾਂ ਦੀ ਅਗਵਾਈ ਦੇ ਵਿੱਚ ਜਿਹੜੇ ਬੰਦੇ ਕੰਮ ਕਰਦੇ ਰਹੇ ਆ, ਉਹਨਾਂ ਦੇ ਵਿੱਚੋਂ ਅੱਜ ਪਟਿਆਲਾ ਦੇ ਜਿਹੜੇ ਐਮਪੀ ਆ ਕਾਂਗਰਸ ਪਾਰਟੀ ਵੱਲੋਂ ਡਾਕਟਰ ਧਰਮਵੀਰ ਗਾਂਧੀ, ਉਹ Steel and Moulder Worker Union ਚਲਾਉਂਦੇ ਰਹੇ ਆ ਇਹਨਾਂ ਦੀ ਰਹਿਨੁਮਾਈ ਹੇਠ ਲੁਧਿਆਣੇ ਦੇ ਵਿੱਚ, ਜਿਹੜੀ ਸਭ ਤੋਂ ਵੱਡੀ ਯੂਨੀਅਨ ਸੀ। ਡਾਕਟਰੀ ਦੇ ਪੇਸ਼ੇ ਨੂੰ ਛੱਡ ਕੇ ਟ੍ਰੇਡ ਯੂਨੀਅਨ ਚਲਾਉਣੀ, ਮਜ਼ਦੂਰਾਂ ਨੂੰ ਸੰਗਠਿਤ ਕਰਨਾ। ਪੰਜਾਬ ਸਟੂਡੈਂਟ ਯੂਨੀਅਨ ਇੱਕ ਦਹਾਕਾ ਪੰਜਾਬ ਦੇ ਸਿਆਸੀ ਪਿੜ ਦੇ ਵਿੱਚ ਰਹੀ ਆ ਪੂਰੀ, ਉੱਨੀ ਸੌ ਸੱਤਰ ਤੋਂ ਲੈ ਕੇ ਬਿਆਸੀ ਤਿਰਾਸੀ ਤੱਕ। ਉਹਦੀ ਅਗਵਾਈ ਵੀ ਸਰਦਾਰ ਜੀ ਗੁਪਤ ਰਹਿ ਕੇ ਕਰਦੇ ਰਹੇ। ਨੌਜਵਾਨ ਭਾਰਤ ਸਭਾ ਨੂੰ ਇੰਟਰੋਡਿਊਸ ਪੰਜਾਬ ਦੇ ਵਿੱਚ ਕੀਤਾ। ਅੱਜ ਇਹਨੂੰ ਤੁਹਾਨੂੰ ਭਗਵੰਤ ਮਾਨ ਦੇ ਮਗਰ ਚੀਫ ਮਿਨਿਸਟਰ ਹਾਊਸ ਦੇ ਵਿੱਚ ਦੋ ਫੋਟੋਆਂ ਦਿਖਦੀਆਂ। ਉੱਥੇ ਪਹਿਲਾਂ ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਦੀਆਂ ਫੋਟੋਆਂ ਦਿਖਦੀਆਂ ਹੁੰਦੀਆਂ ਸੀ, ਲੇਕਿਨ ਅੱਜ ਸ਼ਹੀਦ ਭਗਤ ਸਿੰਘ ਤੇ ਅੰਬੇਦਕਰ ਦੀ ਫੋਟੋ ਦਿਖਦੀ ਆ। ਇਹ ਦੋ ਫੋਟੋਆਂ ਤਾਂ ਇੰਟਰੋਡਿਊਸ ਹੋਈਆਂ ਕਿ ਸਰਦਾਰ ਸਾਹਿਬ ਨੇ ਜਨਤਕ ਪੈਗਾਮ ਨਾਂ ਦੇ ਰਸਾਲੇ ਦੇ ਵਿੱਚ ਅੰਬੇਦਕਰਵਾਦ ਦੀ ਮੁਜ਼ਾਹਮਤ ਕੀਤੀ, ਡਾਕਟਰ ਅੰਬੇਦਕਰ ਨੂੰ ਪੰਜਾਬ ਦੇ ਵਿੱਚ ਸਿਆਸੀ ਪਿੜ 'ਚ ਇੰਟਰੋਡਿਊਸ ਕੀਤਾ। ਉਸ ਤੋਂ ਪਹਿਲਾਂ ਸ਼ਹੀਦ ਭਗਤ ਸਿੰਘ ਨੂੰ, ਜਿਹੜਾ ਅੱਜ ਇੰਟਰਨੈਸ਼ਨਲ ਲੈਵਲ ਤੇ ਲੈਫਟ ਦਾ ਆਈਕਨ ਆ, ਉਹ ਇਹਨਾਂ ਦੀ ਲਹਿਰ ਦੇ ਕਾਰਨ ਇੰਡੀਆ ਲੈਵਲ ਦੇ ਉੱਤੇ ਐਸਟੈਬਲਿਸ਼ ਹੋਇਆ। ਤੇ ਜਿਹੜੀਆਂ ਕਿਤਾਬਾਂ ਇਹਨਾਂ ਨੇ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਹੁਣ ਤੱਕ ਪੰਥ ਦੀ ਤੇ ਹਿੰਦੁਸਤਾਨ ਦੀ ਝੋਲੀ 'ਚ ਪਾਈਆਂ, ਉਹ ਸੱਤ ਕਿਤਾਬਾਂ ਦਾ ਅਸਰ ਮੈਂ ਤੁਹਾਨੂੰ ਦੱਸ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਕੀ ਹੋਊਗਾ। ਇਹਨਾਂ ਦੀ ਸਭ ਤੋਂ ਮਹੱਤਵਪੂਰਨ ਕਿਤਾਬ ਸਿੱਖ ਕੌਮ ਦਾ ਇਤਿਹਾਸ ਇੱਕ ਗੁਲਾਮੀ ਤੋਂ ਦੂਜੀ ਗੁਲਾਮੀ ਤੱਕ ਤੇ ਸਿੱਖ ਇਤਿਹਾਸ, ਸਿੱਖ ਜਿਹੜੇ ਅੱਜ ਕਿਹੜੀ ਘੁੰਮਣ ਘੇਰੀ 'ਚ ਫਸ ਗਏ ਆ, ਸਿੱਖਾਂ ਦੇ ਦੁਆਲੇ ਕਿਹੜੀ ਸਿਧਾਂਤਕ ਵਲਗਣਾਂ ਵਲੀਆਂ ਜਾ ਰਹੀਆਂ ਤੇ ਵਲੀਆਂ ਜਾ ਚੁੱਕੀਆਂ, ਉਹਨਾਂ ਨੂੰ ਇਹ ਬੇਪਰਦ ਕਰਦਿਆਂ ਜਿਹੜਾ ਇਹਨਾਂ ਨੇ ਇਤਿਹਾਸਕ ਕੰਮ ਕੀਤਾ, ਉਹਦਾ ਰਿਜ਼ਲਟ ਕੀ ਨਿਕਲੂਗਾ? ਉਹਦਾ ਰਿਜ਼ਲਟ ਨਿਕਲੂਗਾ ਕਿ ਮਾਸਟਰ ਤਾਰਾ ਸਿੰਘ ਜੀ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਦੀਆਂ ਫੋਟੋਆਂ ਉਸੇ ਚੀਫ ਮਿਨਿਸਟਰ ਹਾਊਸ 'ਚ, ਜਿੱਥੇ ਪਹਿਲਾਂ ਗਾਂਧੀ ਤੇ ਨਹਿਰੂ ਦੀਆਂ ਲੱਗਦੀਆਂ ਸੀ, ਅੱਜ ਭਗਤ ਸਿੰਘ ਤੇ ਅੰਬੇਦਕਰ ਦੀਆਂ ਲੱਗਦੀਆਂ, ਉੱਥੇ ਉਹ ਦੋਨੋਂ ਫੋਟੋਆਂ ਲੱਗਣਗੀਆਂ। ਤੇ ਹੋ ਸਕਦਾ ਜੇ ਸਾਡੇ ਲੋਕਾਂ ਦੇ ਵਿੱਚ ਕੋਈ ਸ਼ਊਰ ਆ ਜੇ, ਕੋਈ ਅਕਲ ਆ ਜੇ, ਤੇ ਜਿੱਥੇ ਗਾਂਧੀ ਤੇ ਮੁਹੰਮਦ ਅਲੀ ਜਿਨਾਹ ਦੇ ਨੋਟਾਂ ਤੇ ਫੋਟੋ ਲੱਗਦੀ, ਸੰਤ ਬਾਬਾ ਜਰਨੈਲ ਸਿੰਘ ਦੀ ਫੋਟੋ ਵੀ ਕਿਸੇ ਨੋਟ ਵੇਲੇ ਟਾਈਮ ਦੇ ਵਿੱਚ ਨੋਟਾਂ ਤੇ ਲੱਗ ਜੇ। ਉਹ ਕੰਮ ਸਾਰਾ ਜਿਹੜਾ ਉਹਦਾ ਬੇਸਿਕ ਵਰਕ ਜਿਹੜਾ ਇਤਿਹਾਸਕ ਤੌਰ ਤੇ ਕੀਤਾ ਵਾ ਪਿਛਲੇ ਪੰਜੀ ਸਾਲ ਦੇ ਵਿੱਚ, ਉਹ ਸਰਦਾਰ ਅਜਮੇਰ ਸਿੰਘ ਹੋਣਾਂ ਨੇ ਕੀਤਾ ਵਾ। ਲੇਕਿਨ ਸਾਡੀ ਇੱਕ ਮੈਂ ਸਮਝਦਾ ਜਿਹੜੀ ਚੀਜ਼ ਤੋਂ ਸਾਨੂੰ ਚੇਤਨ ਹੋਣਾ ਚਾਹੀਦਾ, ਉਹ ਕੀ ਆ ਕਿ ਇਹ ਵੇਖੋ, ਭਗਤ ਸਿੰਘ ਤੇ ਅੰਬੇਦਕਰ ਦੀ ਫੋਟੋ ਲੱਗ ਗਈ, ਲੇਕਿਨ ਉਹਨਾਂ ਦੇ ਕੰਮ ਜਿਹੜੇ ਆ ਜਨਤਾ ਦੇ ਵਿੱਚ ਜਾਣੇ ਚਾਹੀਦੇ ਸੀ, ਜਿਹੜੇ ਜਨਤਾ ਦੇ ਵੇ ਆਫ ਲਾਈਫ ਬਣਨਾ ਚਾਹੀਦਾ ਸੀ। ਜਿਵੇਂ ਗੁਰੂਆਂ ਨੇ ਸਿੱਖੀ ਨੂੰ ਵੇ ਆਫ ਲਾਈਫ ਬਣਾਇਆ ਵਾ ਪੰਜਾਬ ਦੀ ਧਰਤੀ ਤੇ, ਅੱਜ ਤੁਹਾਨੂੰ ਪੰਜਾਬ, ਹਿੰਦੁਸਤਾਨ ਜਾਂ ਦੁਨੀਆ ਦੇ ਵਿੱਚ ਕੋਈ ਮੰਗਤਾ ਸਿੱਖ ਨਹੀਂ ਮਿਲੂਗਾ। ਕੋਈ ਬਿਹਾਰ ਦੇ ਵਿੱਚ ਵੀ ਚੱਲ ਜਾਓ, ਛੱਤੀਸਗੜ੍ਹ 'ਚ ਚੱਲ ਜਾਓ, ਸਿੱਖ ਤੁਹਾਨੂੰ ਹਮੇਸ਼ਾ ਦੇਣ ਵਾਲਾ ਮਿਲੂਗਾ। ਕੋਈ ਦਾਨ ਲੈਣ ਵਾਲਾ ਨਹੀਂ ਹੋਊਗਾ, ਕੋਈ ਪੰਡਤ ਟਾਈਪ ਨਹੀਂ ਹੋਊ, ਦੇਣ ਵਾਲਾ ਹੋਊਗਾ, ਕਿਉਂਕਿ ਗੁਰੂ ਨੇ ਸਾਨੂੰ ਦਾਤੇ ਬਣਾਇਆ ਸੀ। ਤੇ ਇਸ ਫਲਸਫੇ ਨੂੰ ਜੇ ਲੋਕਾਂ ਦੇ ਵਿੱਚ ਅੱਜ ਕੋਈ ਲੜਾ ਲੜ ਘੁਲ ਕੇ ਲਿਜਾ ਰਿਹਾ ਵਾ, ਤਾਂ ਉਹ ਭਾਈ ਅਜਮੇਰ ਸਿੰਘ ਆ। ਤੇ ਭਾਈ ਅਜਮੇਰ ਸਿੰਘ ਜੀ ਹੋਣਾਂ ਦੇ ਜਿਹੜੇ ਇਹ ਪੂਰਨੇ ਪਾਏ ਆ, ਇਹ ਅੱਜ ਅਸੀਂ ਵਾਹਿਗੁਰੂ ਤੋਂ ਅਰਦਾਸ ਕਰੀਏ ਕਿ ਇਹਨਾਂ ਦੀ ਉਮਰ ਸੌ ਸਾਲ, ਇੱਕ ਸੌ ਪੰਜ ਸਾਲ ਹੋਵੇ ਤੇ ਦਸ ਬਾਰਾਂ ਚੌਦਾਂ ਕਿਤਾਬਾਂ ਹੋਰ ਪੰਥ ਦੀ ਝੋਲੀ 'ਚ ਪਾ ਕੇ ਜਾਣ। ਤੇ ਇਹ ਬਾਕੀ ਹੋ ਸਕਦਾ ਵਾਹਿਗੁਰੂ ਸਾਨੂੰ ਇੰਨੀ ਕੁ ਮੱਤ ਬਖਸ਼ ਦੇ ਤੇ ਉਸ ਦੌਰ ਦੇ ਵਿੱਚ ਅਸੀਂ ਸੰਤ ਬਾਬਾ ਜਰਨੈਲ ਸਿੰਘ ਦੀ ਫੋਟੋ ਨੋਟਾਂ ਦੇ ਉੱਤੇ ਵੀ ਕਿਤੇ ਵੇਖ ਲਈਏ, ਭਾਵੇਂ ਉਹ ਨੋਟ ਕਿਸੇ ਮੁਲਕ ਦੇ ਹੋਣ। ਇਸ ਕਰਕੇ ਮੈਂ ਸਮਝਦਾ ਭਾਈ ਅਜਮੇਰ ਸਿੰਘ ਜੀ, ਹੁਣ ਮੇਰੇ ਤੋਂ ਬਾਅਦ ਭਾਈ ਅਜੇਪਾਲ ਸਿੰਘ ਜੀ ਬਰਾੜ ਸਤਲੁਜ ਮਿਸਲ ਵਾਲੇ ਤੁਹਾਨੂੰ ਸੰਬੋਧਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।